ਅੱਜ ਰਵਨੀਤ ਬਿੱਟੂ ਦਾ ਇੱਕ ਬਿਆਨ ਆਇਆਗਾ, ਅਖਬਾਰ ਦੇ ਵਿੱਚ ਲੱਗਿਆ ਹੋਇਆਗਾ। ਇਹਦੇ ਵਿੱਚ ਰਵਨੀਤ ਬਿੱਟੂ ਕਹਿੰਦਾ ਕਿ ਰਾਜੋਆਣਾ ਤੇ ਹੋਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੈਂ ਵਿਰੋਧ ਨਹੀਂ ਕਰਾਂਗਾ। ਉਹਨੇ ਨਾਲ ਇਹ ਵੀ ਕਿਹਾ ਕਿ ਮੇਰੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਕੋਈ ਇਤਰਾਜ਼ ਨਹੀਂ, ਹੁਣ ਪਿਛਲੀਆਂ ਗੱਲਾਂ ਛੱਡ ਕੇ ਪੰਜਾਬ ਦੇ ਹਿੱਤ ਵਿੱਚ ਨਵੀਂ ਸ਼ੁਰੂਆਤ ਕਰਨ ਦੀ ਲੋੜ ਹੈ। ਇਹਦੇ ਤੇ ਆਪਾਂ ਵਿਚਾਰ ਚਰਚਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਰਵਨੀਤ ਬਿੱਟੂ ਨੇ ਇਹ ਬਿਆਨ ਦਿੱਤਾ ਕਿ ਮੈਂ ਵਿਰੋਧ ਨਹੀਂ ਕਰਾਂਗਾ। ਦੇਖੋ, ਆਪਾਂ ਥੋੜ੍ਹੇ ਜਿਹੇ ਪਿਛੋਕੜ ਦੇ ਵਿੱਚ ਜਾਂਦੇ ਹਾਂ। ਪਿਛੋਕੜ ਦੇ ਵਿੱਚ ਆਪਾਂ ਦੇਖਦੇ ਹਾਂ ਲਲਿਤ ਮਾਕਣ ਕੇਸ ਸੀਗਾ, ਜਿਹੜਾ ਲਲਿਤ ਮਾਕਣ ਦਿੱਲੀ ਦੇ ਵਿੱਚ ਜਿਹੜਾ ਦੰਗਿਆਂ ਦੇ ਵਿੱਚ ਸ਼ਾਮਲ ਸੀ, ਉਹਨੂੰ ਸੋਧਿਆ ਸੀ ਜਿਹੜਾ ਕੁੱਕੀ ਗਿੱਲ ਨੇ। ਜਿਹੜਾ ਕੁੱਕੀ ਗਿੱਲ ਹੈ, ਕੁੱਕੀ ਗਿੱਲ ਨੂੰ ਜਦੋਂ ਅਮਰੀਕਾ ਦੀ ਜੇਲ੍ਹ ਦੇ ਵਿੱਚ ਬੰਦ ਸੀ, ਉੱਥੋਂ ਜੇਲ੍ਹ ਕੱਟ ਕੇ ਜਦੋਂ ਇਹ ਵਾਪਸ ਇੰਡੀਆ ਆਇਆ ਤਾਂ ਇੰਡੀਆ ਆਉਣ ਦੇ ਵਿੱਚ ਜਿਹੜਾ ਲਲਿਤ ਮਾਕਣ ਦਾ ਪਰਿਵਾਰ ਆ, ਉਹਦੀ ਬੇਟੀ ਤੇ ਉਹਦੇ ਘਰ ਵਾਲੀ, ਇਹਨੂੰ ਇਹਦੇ ਪੰਜਾਬ ਦੇ ਵਿੱਚ ਇਹਦੇ ਪਿੰਡ ਆ ਕੇ ਇਹਨੂੰ ਮਿਲੇ। ਉਹਨਾਂ ਨੇ ਕਿਹਾ ਕਿ ਅਸੀਂ ਹੁਣ ਤੱਕ ਇਹ ਗੱਲ ਤੇ ਪੂਰਾ ਵਿਚਾਰ ਚਰਚਾ ਕਰ ਚੁੱਕੇ ਹਾਂ ਕਿ ਜਿਹੜਾ ਸਾਡਾ ਪਿਓ ਸੀ ਲਲਿਤ ਮਾਕਣ, ਉਹਦੇ ਨਾਲ ਕੁੱਕੀ ਗਿੱਲ ਦਾ ਕੋਈ ਆਪਦਾ ਜੱਦੀ ਰੌਲਾ ਨਹੀਂ ਸੀ। ਇਹ ਇੱਕ ਸਿਆਸੀ ਮਾਹੌਲ ਸੀ, ਸਿਆਸੀ ਰੌਲਾ ਗੋਲਾ ਸੀ ਜਿਹਦੇ ਵਿੱਚ ਸਾਡੇ ਪਿਓ ਦਾ ਕਤਲ ਕੀਤਾ ਗਿਆ। ਅਸੀਂ ਇਹਦੇ ਵਿੱਚ ਜਿਹੜਾ ਆਪਦਾ ਕੇਸ ਹੈ ਉਹ ਵਾਪਸ ਲੈਂਦੇ ਹਾਂ ਤੇ ਅਸੀਂ ਜਿਹੜਾ ਕੁੱਕੀ ਗਿੱਲ ਹੈ ਉਹਨੂੰ ਅਸੀਂ ਰਿਹਾ ਕਰਦੇ ਹਾਂ। ਇੱਥੇ ਤੱਕ ਉਹਨਾਂ ਨੇ ਪਰਿਵਾਰ ਨੇ ਆ ਕੇ ਪੰਜਾਬ ਦੇ ਵਿੱਚ ਇਹ ਕੁੱਕੀ ਗਿੱਲ ਦੇ ਪਰਿਵਾਰ ਨੂੰ ਮਿਲੇ, ਕੁੱਕੀ ਗਿੱਲ ਨੂੰ ਮਿਲੇ ਤੇ ਉਹਨਾਂ ਨੇ ਸਾਰੀ ਗੱਲਬਾਤ ਕਰਕੇ ਗੱਲ ਨੂੰ ਕਲੀਅਰ ਕੀਤਾ ਤੇ ਕੁੱਕੀ ਗਿੱਲ ਨੂੰ ਬਾਹਰ ਕਢਾਇਆ। ਉਸ ਤੋਂ ਬਾਅਦ ਦੂਜੀ ਗੱਲ ਆ ਗਈ ਸੀ ਸੋਨੀਆ ਗਾਂਧੀ ਦੀ। ਜਿਹੜਾ ਰਾਜੀਵ ਗਾਂਧੀ ਦਾ ਕਤਲ ਹੋਇਆ ਸੀ ਉਹ ਲਿੱਟਿਆਂ ਨੇ ਕੀਤਾ ਸੀ, ਤਾਮਿਲ ਸੀਗੇ ਜਿਹੜੇ ਤਾਮਿਲ ਲਿੱਟੇ, ਉਹਨਾਂ ਨੇ ਕਤਲ ਕੀਤਾ ਸੀ, ਕਿਉਂਕਿ ਰਾਜੀਵ ਗਾਂਧੀ ਨੇ ਉੱਥੇ ਫੌਜ ਭੇਜ ਕੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਸੀ, ਇਸ ਕਰਕੇ ਉਹਨਾਂ ਨੇ ਕਤਲ ਕਰ ਦਿੱਤਾ ਸੀਗਾ ਰਾਜੀਵ ਗਾਂਧੀ ਦਾ। ਪਰ ਉਸ ਤੋਂ ਬਾਅਦ ਜਦੋਂ ਸੋਨੀਆ ਗਾਂਧੀ ਨੇ ਇਹ ਗੱਲ ਕਹੀ ਕਿ ਮੈਂ ਤੇ ਮੇਰਾ ਪਰਿਵਾਰ ਅਸੀਂ ਇਹ ਬੰਦਿਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਚਾਹੁੰਦੇ, ਇਹਨਾਂ ਨੂੰ ਰਿਹਾ ਕੀਤਾ ਜਾਵੇ, ਤਾਂ ਉਹ ਬੰਦੇ ਸੀਗੇ ਜਿਹੜੇ ਉਹ ਰਿਹਾ ਕਰ ਦਿੱਤੇ ਗਏ ਸੀ, ਜਿਹੜੇ ਉਹ ਲਿੱਟੇ ਸੀ ਜਿਨ੍ਹਾਂ ਨੇ ਰਾਜੀਵ ਗਾਂਧੀ ਦਾ ਕਤਲ ਕੀਤਾ ਸੀ, ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਹੁਣ ਆਪਾਂ ਗੱਲ ਆਉਣੇ ਆ ਰਵਨੀਤ ਬਿੱਟੂ ਦੇ ਬਿਆਨ ਤੇ। ਜੇ ਤਾਂ ਰਵਨੀਤ ਬਿੱਟੂ ਇਹ ਬਿਆਨ ਦੇ ਰਿਹਾ, ਉਹ ਕਹਿੰਦਾ ਵੀ ਮੈਂ ਅਗਰ ਬੰਦੀ ਸਿੰਘਾਂ ਨੂੰ ਭਾਜਪਾ ਸਰਕਾਰ ਰਿਹਾ ਕਰਦੀ ਹੈ ਤਾਂ ਮੈਂ ਇਹਦਾ ਵਿਰੋਧ ਨਹੀਂ ਕਰੂੰਗਾ, ਵੀ ਸਾਨੂੰ ਕੋਈ ਇਤਰਾਜ਼ ਨਹੀਂ। ਜੇ ਤਾਂ ਇਹ ਬਿਆਨ ਦਿੰਦਾ ਕਿ ਜਿਹੜੇ ਬੰਦੀ ਸਿੰਘ ਨੇ, ਜਿਹਦੇ ਵਿੱਚ ਬਲਵੰਤ ਸਿੰਘ ਰਾਜੋਆਣਾ, ਜਗਤਾਰ ਸਿੰਘ ਤਾਰਾ ਤੇ ਭਿਉਰਾ ਵਰਗੇ ਜਿਹੜੇ ਬੰਦੇ ਨੇ, ਜਿਹੜੇ ਅੰਦਰ ਨੇ, ਜਿਹੜੇ ਹੁਣ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਵਾਧੂ ਸਜ਼ਾ ਕੱਟ ਰਹੇ ਨੇ, ਇਹ ਗੱਲ ਕਹਿੰਦਾ ਕਿ ਸਾਡਾ ਤੇ ਮੇਰਾ ਪਰਿਵਾਰ ਅਸੀਂ ਇਹਨਾਂ ਤੇ ਕੀਤੇ ਹੋਏ ਕੇਸ ਨੇ ਜਿਹੜੇ ਉਹਨਾਂ ਨੂੰ ਵਾਪਸ ਲੈਂਦੇ ਹਾਂ ਤੇ ਇਹਨਾਂ ਨੂੰ ਰਿਹਾ ਕੀਤਾ ਜਾਵੇ, ਫੇਰ ਤਾਂ ਕੋਈ ਗੱਲ ਵੀ ਬਣਦੀ ਸੀ। ਜਿਹੜੀ ਇਹ ਗੱਲ ਕਹਿਣੀ ਕਿ ਅਗਰ ਭਾਜਪਾ ਸਰਕਾਰ ਰਿਹਾ ਕਰਨਾ ਚਾਹੁੰਦੀ ਆ ਤਾਂ ਮੈਂ ਕੋਈ ਇਤਰਾਜ਼ ਨਹੀਂ ਕਰਾਂਗਾ, ਇਹ ਗੱਲ ਦਾ ਕੋਈ ਗੱਲ ਬਣਦੀ ਹੀ ਨਹੀਂ ਹੈਗੀ। ਇਹ ਕਿਉਂ ਨਹੀਂ ਬਣਦੀ? ਇਸ ਕਰਕੇ ਨਹੀਂ ਬਣਦੀ ਕਿਉਂਕਿ ਜਦੋਂ ਅਮਿਤ ਸ਼ਾਹ ਇੱਥੇ ਆਇਆਗਾ, ਜਦੋਂ ਪੰਜਾਬ ਦੇ ਵਿੱਚ ਇਸੇ ਦੀ ਰੈਲੀ, ਰਵਨੀਤ ਬਿੱਟੂ ਦੀ ਰੈਲੀ ਨੂੰ ਜਦੋਂ ਸੰਬੋਧਨ ਕੀਤਾ ਗਾ, ਉਹਨੇ ਸੰਬੋਧਨ ਕਰਦੇ ਹੋਏ ਇਹ ਗੱਲ ਸਪਸ਼ਟ ਕਰਤੀ ਸੀ ਕਿ ਜਿਹੜੇ ਬੰਦੀ ਸਿੰਘ ਨੇ ਅਸੀਂ ਉਹਨਾਂ ਨੂੰ ਰਿਹਾ ਨਹੀਂ ਕਰਾਂਗੇ, ਵੀ ਅਸੀਂ ਉਹਨਾਂ ਨੂੰ ਰਿਹਾ ਨਹੀਂ ਕਰਾਂਗੇ। ਅਸੀਂ ਜਿਹੜੇ ਬੇਅੰਤ ਸਿੰਘ ਨੂੰ ਕਤਲ ਕਰਨ ਵਾਲੇ ਬੰਦੇ ਨੇ, ਉਹ ਜਿੰਨਾ ਚਿਰ ਮਾਫੀ ਨਹੀਂ ਮੰਗਦੇ ਅਸੀਂ ਉਹਨਾਂ ਨੂੰ ਰਿਹਾ ਨਹੀਂ ਕਰਾਂਗੇ। ਇਹ ਅਮਿਤ ਸ਼ਾਹ ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਸੀ, ਹੁਣ ਵੀ ਗ੍ਰਹਿ ਮੰਤਰੀ ਹੈ, ਉਹ ਸਪਸ਼ਟ ਕਰ ਚੁੱਕਿਆ। ਉਸ ਤੋਂ ਬਾਅਦ ਦੂਜੀ ਗੱਲ, ਜਦੋਂ ਪਾਰਲੀਮੈਂਟ ਦੇ ਵਿੱਚ ਜਿਹੜੀ ਆਪਣੀ ਹਰਸਿਮਰਤ ਕੌਰ ਬਾਦਲ ਹੈ, ਹਰਸਿਮਰਤ ਕੌਰ ਬਾਦਲ ਨੇ ਜਦੋਂ ਬੰਦੀ ਸਿੰਘਾਂ ਦਾ ਮੁੱਦਾ ਉਠਾਇਆ ਤਾਂ ਉੱਥੇ ਵੀ ਜਿਹੜਾ ਅਮਿਤ ਸ਼ਾਹ ਸੀ, ਅਮਿਤ ਸ਼ਾਹ ਨੇ ਇਹ ਗੱਲ ਸਪਸ਼ਟ ਕਰਤੀ ਸੀ ਕਿ ਮੈਂ ਇਹਨਾਂ ਨੂੰ, ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਾਂਗਾ ਜਿੰਨਾ ਚਿਰ ਇਹ ਆਪਦੇ ਕਰੇ ਤੇ ਪਛਤਾਉਂਦੇ ਨਹੀਂ। ਉਹਨੂੰ ਪਛਤਾਉਣ ਦੀ ਤਾਂ ਕੋਈ ਗੱਲ ਹੀ ਨਾ ਰਹੀ। ਉਹ ਤਾਂ ਇਹ ਕਹਿੰਦੇ ਨੇ ਵੀ ਅਸੀਂ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ। ਸਜ਼ਾ ਪੂਰੀ ਕਰਨ ਤੋਂ ਬਾਅਦ ਤਾਂ ਕਿਸੇ ਬੰਦੇ ਦਾ ਕਾਨੂੰਨੀ ਹੱਕ ਹੈ ਵੀ ਉਹ ਬੰਦਾ ਰਿਹਾ ਹੋਣਾ ਚਾਹੀਦਾ। ਜਦੋਂ ਸਜ਼ਾ ਹੀ ਪੂਰੀ ਹੋ ਗਈ ਬੰਦੇ ਦੀ, ਫਿਰ ਤਾਂ ਉਹਦੀ ਰਿਹਾਈ ਹੋਣੀ ਚਾਹੀਦੀ ਹੈ। ਨੈਚੁਰਲੀ ਗੱਲ ਆ, ਇੱਕ ਬੰਦੇ ਨੇ ਜਿਹੜਾ ਜੁਰਮ ਕੀਤਾ, ਉਹ ਜੁਰਮ ਦੇ ਤਹਿਤ ਅਦਾਲਤ ਦੇ ਵਿੱਚ ਕੇਸ ਚਲਿਆ ਗਿਆ। ਅਦਾਲਤ ਦੇ ਵਿੱਚ ਕੇਸ ਜਾਣ ਤੋਂ ਬਾਅਦ ਉਹਨੂੰ ਰਿਹਾ ਕਰਤਾ, ਉਹਦੀ ਸਜ਼ਾ ਪੂਰੀ ਹੋ ਗਈ। ਸਜ਼ਾ ਪੂਰੀ ਹੋਣ ਤੋਂ ਬਾਅਦ ਰਿਹਾਈ ਹੋ ਜਾਂਦੀ ਹੈ। ਇਹ ਤਾਂ ਇਹ ਪੰਜਾਬ ਦੇ ਹੀ ਇਕੱਲਾ ਸਿੱਖਾਂ ਨਾਲ ਹੀ ਇਹ ਵਰਤਾਰਾ ਇਹੋ ਜਿਹਾ ਹੋ ਰਿਹਾ ਕਿ ਸਜ਼ਾ ਪੂਰੀਆਂ ਹੋਣ ਤੋਂ ਬਾਅਦ ਵੀ ਜਿਹੜੇ ਬੰਦੇ ਨੇ ਉਹਨਾਂ ਨੂੰ ਹੁਣ ਤੱਕ ਰਿਹਾ ਨਹੀਂ ਕੀਤਾ ਗਿਆ। ਅਮਿਤ ਸ਼ਾਹ ਇਹ ਗੱਲ ਨੂੰ ਸਪਸ਼ਟ ਕਰ ਚੁੱਕਿਆ। ਹੁਣ ਤੁਸੀਂ ਦੱਸੋ ਮੈਨੂੰ ਵੀਰੋ, ਤੁਸੀਂ ਆਪਦੇ ਆਪ ਕਮੈਂਟ ਦੇ ਵਿੱਚ ਦੱਸਿਓ ਵੀ ਕੋਈ ਇਹ ਗੱਲ ਦਾ ਮਤਲਬ ਨਿਕਲਦਾ ਗਾ ਵੀ ਬਿੱਟੂ ਦੇ ਇਹ ਬਿਆਨ ਦਾ ਕੋਈ ਸਿੰਘਾਂ ਦੀ ਰਿਹਾਈ ਦੇ ਨਾਲ ਕੋਈ ਸੰਬੰਧਿਤ ਹੈ? ਮੈਂ ਤੁਹਾਨੂੰ ਬਿਲਕੁਲ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਬੰਦੀ ਸਿੰਘਾਂ ਦੀ ਬਿਲਕੁਲ ਕੋਈ ਰਿਹਾਈ ਨਹੀਂ ਹੋਊਗੀ। ਜਦੋਂ ਦਾ ਇਹ ਕੱਲ੍ਹ ਦਾ ਬਿਆਨ ਲੱਗਿਆ, ਰਵਨੀਤ ਬਿੱਟੂ ਨੇ ਬਿਆਨ ਦਿੱਤਾ, ਉਦੋਂ ਦੀ ਬਹੁਤ ਚਰਚਾ ਛਿੜੀ ਹੋਈ ਆ। ਸਾਰੇ ਚੈਨਲਾਂ 'ਤੇ ਚਰਚਾ ਚੱਲ ਰਹੀ ਆ, ਸਾਰੇ ਸੋਸ਼ਲ ਮੀਡੀਆ ਚੈਨਲਾਂ 'ਤੇ ਚਰਚਾ ਚੱਲ ਰਹੀ ਆ ਕਿ ਬਿੱਟੂ ਨੇ ਆਹ ਬਿਆਨ ਦਿੱਤਾ। ਜਦ ਕਿ ਜਦੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਜਿਹਨੇ ਕਿ ਆਪਦੇ ਰਾਜੀਵ ਗਾਂਧੀ ਦੇ ਕਾਤਲ ਰਿਹਾ ਕੀਤੇ, ਲਲਿਤ ਮਾਕਨ ਦੇ ਕਾਤਲ ਰਿਹਾ ਕੀਤੇ, ਜਦੋਂ ਕਿ ਉਹ ਸਰਕਾਰ ਦੇ ਹੁੰਦੇ ਉਹ ਤਾਂ ਰਵਨੀਤ ਬਿੱਟੂ ਅੱਗ ਉਗਲਦਾ ਰਿਹਾ। ਉਹ ਤਾਂ ਹਰੇਕ ਆਪਦੇ ਭਾਸ਼ਣ ਦੇ ਵਿੱਚ ਕਹਿੰਦਾ ਹੁੰਦਾ ਸੀਗਾ ਕਿ ਮੈਂ ਬੰਦੀ ਸਿੰਘਾਂ ਨੂੰ ਬਿਲਕੁਲ ਬਾਹਰ ਨਹੀਂ ਆਉਣ ਦੇਊਂਗਾ। ਹੁਣ ਜਦੋਂ ਜਿਹੜੀ ਹੁਣ ਵਾਲੀ ਸਰਕਾਰ ਆ, ਭਾਜਪਾ ਦੀ ਸਰਕਾਰ, ਜਿਹਦੇ ਥੱਲੇ ਹੁਣ ਨਵਾਂ ਇਹ ਬਣ ਕੇ ਆਇਆ ਗਾ ਰਵਨੀਤ ਬਿੱਟੂ, ਹਾਰ ਕੇ ਮੰਤਰੀ ਬਣ ਗਿਆ, ਜਿਹੜੀ ਸਰਕਾਰ ਇਹ ਸਪਸ਼ਟ ਕਰ ਚੁੱਕੀ ਆ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਨਾ, ਹੁਣ ਇਹ ਸਟੇਟਮੈਂਟ ਦੇਣ ਲੱਗ ਗਿਆ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਦੇ ਹੱਕ ਦੇ ਵਿੱਚ ਆ, ਅਗਰ ਬੰਦੀ ਸਿੰਘਾਂ ਨੂੰ ਸਰਕਾਰ ਰਿਹਾ ਕਰਦੀ ਆ ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਸਾਡੇ ਪਰਿਵਾਰ ਨੂੰ ਕੋਈ ਇਤਰਾਜ਼ ਨਹੀਂ, ਸਾਡੇ ਪਰਿਵਾਰ ਦਾ ਕੋਈ ਮੈਂਬਰ ਵੀ ਇਤਰਾਜ਼ ਨਹੀਂ ਕਰੇਗਾ। ਇਹ ਗੱਲ ਦਾ ਕੀ ਮਤਲਬ ਨਿਕਲਦਾ ਰਵਨੀਤ ਬਿੱਟੂ ਜੀ? ਹੁਣ ਨਾ ਲੋਕ ਇੰਨੇ ਨਿਆਣੇ ਨਹੀਂ ਗਏ ਹੈਗੇ ਵੀ ਤੁਹਾਡੀ ਗੱਲ ਨਾ ਸਮਝਣ, ਤੁਹਾਡੀ ਗੱਲ ਸਾਰੀ ਸਮਝਦੇ ਨੇ। ਤੁਸੀਂ ਜਿਹੜੀ ਗੱਲ ਕਰਨੀ ਚਾਹੁੰਦੇ ਹੋਗੇ, ਤੁਹਾਨੂੰ ਪੱਕਾ ਪਤਾ, ਤੁਸੀਂ ਆਪਦਾ ਆਰਾਮ ਨਾਲ, ਤੁਸੀਂ ਹੁਣ ਜਿੱਤ ਗਏ, ਤੁਹਾਨੂੰ ਇਹ ਬਿਆਨ ਦੇਣ ਦੀ ਕੀ ਲੋੜ ਆ? 5 ਸਾਲ ਇੰਜੋਏ ਕਰੋ, ਮੰਤਰੀ ਬਣ ਗਏ, ਲੁੱਟੋ ਦੇਸ਼ ਨੂੰ, ਜੋ ਮਰਜ਼ੀ ਕਰੋ, ਤੁਹਾਡੀ ਮਰਜ਼ੀ ਆ। ਪਰ ਗੱਲ ਇਹ ਆ ਕਿ ਹੁਣ ਤੁਹਾਡਾ ਇਹ ਬਿਆਨ ਦੇਣ ਦਾ ਕੀ ਮਤਲਬ ਆ?
ਤੁਹਾਡਾ ਇਹ ਬਿਆਨ ਦੇਣ ਦਾ ਮਤਲਬ ਇਹ ਆ ਵੀ 2027 ਦੇ ਵਿੱਚ ਚੋਣਾਂ ਆ ਰਹੀਆਂ ਨੇਗੀਆਂ ਵਿਧਾਨ ਸਭਾ ਦੀਆਂ, ਵੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਭਾਜਪਾ ਦੀ ਜਿਹੜੀ ਭਾਰਤੀ ਜਨਤਾ ਪਾਰਟੀ, ਉਹਦੇ ਪੰਜਾਬ ਦੇ ਵਿੱਚ ਪੈਰ ਲੱਗ ਜਾਣ। ਇਹ ਨਹੀਂ ਲੱਗਣੇ, ਇਹ ਨਹੀਂ ਲੱਗਣੇ, ਪੰਜਾਬ 'ਚ ਪੈਰ ਨਹੀਂ ਲੱਗਣੇ। ਹੁਣ ਲੋਕ ਉਨੇ ਕਮਲੇ ਨਹੀਂ ਰਹੇ ਜਿੰਨੇ ਕਮਲੇ ਤੁਸੀਂ ਸਮਝਦੇ ਹੋ। ਹੁਣ ਤੁਹਾਡੀ ਕੱਲੀ ਕੱਲੀ ਗੱਲ ਆ ਗਈ ਜਿਹੜੀ, ਲੋਕ ਉਹਨੂੰ ਸਮਝਦੇ ਨੇ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਤੁਸੀਂ ਜਿਹੜਾ ਇਹ ਬਿਆਨ ਦਿੱਤਾ, ਤੁਹਾਡਾ ਇਹ ਰਾਜਨੀਤੀ ਤੋਂ ਪ੍ਰੇਰਿਤ ਬਿਆਨ ਆ। ਤੁਹਾਨੂੰ ਇਹ ਬਿਆਨ ਵੀ ਕਹਿ ਕੇ ਦਵਾਇਆ ਹੋਇਆ ਬਿਆਨ ਆ ਤੁਹਾਡਾ ਇਹ। ਤੁਹਾਨੂੰ ਇਹ ਕਹਿ ਕੇ ਬਿਆਨ ਦਵਾਇਆ ਗਾ ਵੀ ਤੂੰ ਆਹ ਬਿਆਨ ਦੇ ਦੇ, ਅਸੀਂ ਕਿਹੜਾ ਛੱਡਣ ਲੱਗੇ ਆ। ਤੁਸੀਂ ਉਹਦੇ ਵਿੱਚ ਸ਼ਰਤ ਰੱਖਤੀ ਕਿ ਅਗਰ ਬੰਦੀ ਸਿੰਘਾਂ ਨੂੰ ਭਾਰਤੀ ਜਨਤਾ ਪਾਰਟੀ ਰਿਹਾ ਕਰਦੀ ਆ ਤਾਂ ਮੈਂ ਵਿਰੋਧ ਨਹੀਂ ਕਰੂੰਗਾ। ਭਾਰਤੀ ਜਨਤਾ ਪਾਰਟੀ ਪਹਿਲਾਂ ਹੀ ਕਹਿ ਚੁੱਕੀ ਆ ਕਿ ਅਸੀਂ ਰਿਹਾ ਨਹੀਂ ਕਰਨਾ, ਫਿਰ ਤੁਹਾਡੇ ਬਿਆਨ ਦਾ ਕੀ ਮਤਲਬ ਰਹਿ ਗਿਆ? ਇਸ ਕਰਕੇ ਕਮਲੇ ਨਾ ਬਣਾਓ ਲੋਕਾਂ ਨੂੰ। ਲੋਕ ਬਹੁਤ ਸਿਆਣੇ ਨੇ, ਹੁਣ ਸਾਰੀਆਂ ਤੁਹਾਡੀਆਂ ਗੱਲਾਂ ਸਮਝਦੇ ਨੇ। ਹੁਣ ਉਹ ਭੋਲੇ ਭਾਲੇ ਲੋਕ ਨਹੀਂ ਹੈਗੇ ਜਿਨ੍ਹਾਂ ਨੂੰ ਵੀ ਸਟੇਜ ਤੋਂ ਤੁਸੀਂ ਜੋ ਬੋਲ ਗਏ ਤੁਹਾਡੀ ਗੱਲ ਨੂੰ ਸੱਚ ਸਮਝ ਗਏ, ਉਹ ਗੱਲ ਨਹੀਂ ਰਹੀ ਹੁਣ। ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।